ਉਹ ਚੱਕੋ ਚੱਕੋ ਕਰਦੇ, ਘੰਟਾ ਨਹੀਂ ਰੱਖਦੇ। ਕਹਿੰਦੇ ਬਘਰੌੜ ਵਾਲੀ ਭੂਆ ਪਰਸੋਂ ਨੂੰ ਫੁੱਲਾਂ ਤੇ ਆਜੂ, ਚੱਕੋ ਕਰਾਂ ਚੱਕੋ। ਫਿਰ ਕਾਹਦੇ ਵਾਸਤੇ ਪਾਪ ਕਮਾਈ ਜਾਂਦੇ ਆ ਜੀ, ਜਦੋਂ ਘੰਟਾ ਤਾਂ ਰੱਖਦੇ ਨਹੀਂ ਉੱਥੇ ਤੁਸੀਂ। ਸੋ ਇਸ ਕਰਕੇ ਕਿਸੇ ਦਾ ਹੱਕ ਨਾ ਮਾਰੋ, ਹਰੇਕ ਨੂੰ ਰੋਟੀ ਖਾਣ ਦਿਓ। ਗੁਰੂ ਨਾਨਕ ਸਾਹਿਬ ਨੇ ਇਹੀ ਤਾਂ ਕਿਹਾ ਸੀਗਾ, ਜਦੋਂ ਭਾਈ ਲਾਲੋ ਤੇ ਮਲਕ ਭਾਗੋ ਦੀਆਂ ਰੋਟੀਆਂ 'ਚੋਂ ਫਰਕ ਕੱਢਿਆ, ਉਹਨਾਂ ਨੇ ਇਹੀ ਦੱਸਿਆ ਸੀ, ਭਾਈ ਆਹ ਹਰਾਮ ਦੀ ਹੈ, ਆਹ ਜਿਹੜੀ ਹੈ ਹਲਾਲ ਹੈ, ਆਹ ਹੱਕ ਦੀ ਕਮਾਈ ਹੈ, ਮੈਂ ਤਾਂ ਇਹਨਾਂ ਦੇ ਘਰੇ ਜਾ ਕੇ ਖਾਊਂਗਾ ਰੋਟੀ, ਮੈਂ ਨਹੀਂ ਖਾਂਦਾ ਇੱਥੇ। ਦੋ ਬੁਰਕੀਆਂ ਘੱਟ ਖਾ ਲਿਓ, ਆਪਦੇ ਹੱਕ ਦੀ ਖਾਓ, ਕਿਸੇ ਦੀ ਖੋਹ ਕੇ ਖਾਓਗੇ, ਕਹਿੰਦੇ ਚੋਰੀ ਦੇ ਪੁੱਤ ਗੱਭਰੂ ਨਹੀਂ ਹੁੰਦੇ, ਫਿਰ ਬਰਕਤ ਨਹੀਂ ਪਾਉਂਦੀ ਫਿਰ ਉਹ ਹਰਾਮ ਦੀ ਕਮਾਈ। ਕਿਸੇ ਨਾ ਕਿਸੇ ਰੂਪ 'ਚ ਫਿਰ ਪਰਮਾਤਮਾ ਕਰ ਦਿੰਦਾ। ਰੱਬ ਆਪ ਥੋੜੀ ਆਉਂਦਾ ਹੁੰਦਾ ਹੈ, ਕਿਸੇ ਨਾ ਕਿਸੇ ਵਿਧੀ ਬਣਾਉਂਦਾ ਹੁੰਦਾ, ਕਿਸੇ ਵਿਧੀ ਵਿੱਚ ਦੀ ਹੁੰਦਾ ਕੰਮ। ਆ ਹੁਣ ਅਸੀਂ ਸੋਚਿਆ ਸੀ ਕਦੇ ਵੀ ਸਤੌਜ 'ਚ ਜੰਮ ਕੇ ਟੋਬਿਆਂ 'ਚ ਮੈਸਾਂ ਦੀਆਂ ਪੂਛਾਂ ਫੜ ਕੇ ਤਾਰੀਆਂ ਲਾਉਣ ਵਾਲੇ ਮੁੱਖ ਮੰਤਰੀ ਬਣ ਜਾਣਗੇ? ਕਦੇ ਸੋਚਿਆ ਸੀ? ਆਹੀ ਤਾਂ ਦੁੱਖ ਹੈ ਇਹਨਾਂ ਨੂੰ, ਬਾਜਵੇ ਹੋਰਾਂ ਨੂੰ, ਸੁਖਬੀਰ ਬਾਦਲ ਹੋਰਾਂ ਨੂੰ, ਵੀ ਇਹ ਕਿਵੇਂ ਬਣ ਗਿਆ, ਵੀ ਇਹ ਨਹੀਂ ਬਣਦੇ ਹੁੰਦੇ, ਸਾਡੇ ਮੁੰਡੇ ਹੀ ਬਣਦੇ ਹੁੰਦੇ। ਬਣ ਗਏ, ਹੁਣ ਅਸੀਂ ਕੀ ਕਰੀਏ, ਲੋਕਾਂ ਨੇ ਬਣਾਤੇ, ਹੁਣ ਜਾਂਦੇ ਨਹੀਂ ਕਿਤੇ ਅਸੀਂ, ਸਾਨੂੰ ਬਹਿਣਾ ਵੀ ਆਉਂਦਾ ਜਿੱਥੇ ਆ ਗਏ, ਆ ਗਏ ਆ ਗਏ ਫਿਰ, ਠੀਕ ਹੈ ਨਾ। ਸੋ ਤੁਹਾਨੂੰ ਵੀ ਬਣਾਉਣਾ ਸਾਰਿਆਂ ਨੂੰ, ਤਰੱਕੀਆਂ ਕਰਨੀਆਂ, ਜਵਾਕਾਂ ਨੂੰ ਨੌਕਰੀਆਂ ਦੇਣੀਆਂ ਨੇ, ਘਰਾਂ ਘਰਾਂ 'ਚ ਗਰੀਬੀਆਂ ਕੱਢਣੀਆਂ ਘਰਾਂ 'ਚੋਂ, ਤੇ ਹਰ ਘਰ ਸੁਖੀ ਰਵੇ, ਆਬਾਦ ਰਵੇ, ਜ਼ਿੰਦਾਬਾਦ ਰਵੇ, ਮੇਰੀ ਇਹੋ ਦੁਆ ਹੈ। ਤੁਹਾਨੂੰ ਸਾਰਿਆਂ ਨੂੰ ਇਸ ਨਵੇਂ ਦਫ਼ਤਰ ਦੀਆਂ ਬਹੁਤ ਬਹੁਤ ਵਧਾਈਆਂ। ਪਹਿਲੀ ਗੱਲ ਤਾਂ ਮੈਂ ਕਹਿਣਾ ਇੱਥੇ ਘੱਟ ਤੋਂ ਘੱਟ ਹੀ ਲੋੜ ਪਵੇ ਇੱਥੇ, ਕਿਉਂਕਿ ਇੱਥੇ ਡੀਐਸਪੀ ਹੈ, ਤਹਿਸੀਲਦਾਰ ਹੈ, ਐਸਡੀਐਮ ਹੈ, ਮਤਲਬ ਆਪਾਂ ਇਹ ਕਹਿ ਸਕਦੇ ਹਾਂ ਮਤਲਬ ਸਿਆਪਿਆਂ ਵਾਲੇ ਕੰਮ ਹੀ ਹੈ ਸਾਰੇ। ਵੀ ਪਹਿਲੀ ਗੱਲ ਤਾਂ ਲੋੜ ਹੀ ਘੱਟ ਪਵੇ ਇੱਥੇ ਆਉਣ ਦੀ, ਜੇ ਆ ਗਏ ਤਾਂ ਇੱਥੋਂ ਖੁਸ਼ ਹੋ ਕੇ ਜਾਓ ਕਿਸੇ ਨਾ ਕਿਸੇ ਬਹਾਨੇ, ਹੈਨਾ। ਤੇ ਕਿਉਂਕਿ ਤਹਿਸੀਲਾਂ ਕਚਹਿਰੀਆਂ ਸਿਆਣੇ ਕਹਿੰਦੇ ਆ ਕਿ ਘਾਹ ਉੱਗ ਜਾਂਦੇ ਆ, ਚੁੱਲ੍ਹਿਆਂ 'ਚ ਘਾਹ ਉੱਗ ਪੈਂਦੇ ਨੇ ਜਿਨ੍ਹਾਂ ਦੇ ਕੇਸ ਚੱਲਦੇ ਨੇ, ਇੰਨਾ ਮਤਲਬ ਆਪਣੇ ਮੰਨਿਆ ਜਾਂਦਾ। ਜੇ ਪਿਆਰ ਸਤਿਕਾਰ ਨਾਲ ਰਹੀਏ ਤਾਂ ਇਹਨਾਂ ਦੀ ਵੀ ਘੱਟ ਲੋੜ ਪਵੇ, ਕੇਸ ਇੱਥੋਂ ਵੀ ਘੱਟ ਜਾਣ। ਜੇ ਪਹਿਲਾਂ ਹੁੰਦਾ ਸੀਗਾ ਕੋਈ ਇੱਕ ਅੱਧਾ ਫੁੱਫੜ ਉਹਦੀ ਗੱਲ ਮੰਨ ਲੈਂਦੇ ਹੁੰਦੇ ਸਾਰੇ, ਫੁੱਫੜ ਸਮਝੌਤਾ ਕਰਾ ਜਾਂਦਾ ਹੁੰਦਾ ਸੀ। ਹੁਣ ਫੁੱਫੜ ਦੋ ਤਿੰਨ ਨੇ, ਇੱਕ ਇੱਧਰਲੇ ਭਾਈ ਨੂੰ ਭਰੀ ਜਾਂਦਾ ਰਹਿੰਦਾ ਪੰਪ, ਦੂਜਾ ਉਹਨੂੰ ਭਰੀ ਜਾਂਦਾ ਰਹਿੰਦਾ ਪੰਪ, ਚਲੋ ਜੀ ਸੁਪਰੀਮ ਕੋਰਟ ਤੱਕ ਜਾਂਦੇ ਆ ਫੁੱਫੜ ਵੀ ਨਾਲ ਹੀ। ਸੋ ਇਸ ਕਰਕੇ ਥੋੜਾ ਜਿਹਾ ਪਿਆਰ ਸਤਿਕਾਰ ਮਿਲਣੀਆਂ, ਇੱਕ ਦੂਜੇ ਦੇ ਸਹਿਚਾਰ ਘਟ ਗਿਆ। ਆਉਣਾ ਤਾਂ ਉੱਥੇ ਹੀ ਪਊਗਾ ਜਿੱਥੇ ਮਰਜ਼ੀ ਚੱਲ ਜਾਓ। ਹੁਣ ਵਿਆਹਾਂ ਦੇ ਕਾਰਡ ਆਉਣ ਲੱਗ ਗਏ ਨਾ, ਹੁਣ ਉਹੀ ਦੇਸੀ ਜੇ ਪੱਖੀਆਂ ਜੀਆਂ ਤੇ ਫਿਰ ਪਹਿਲਾਂ ਆਉਂਦੇ ਸੀ ਉਹ ਪਤਾ ਨਹੀਂ ਕਿਹੜਾ ਬਾਲੋ ਸ਼ਾਹੀਆਂ ਜੀਆਂ ਪਤਾ ਨਹੀਂ ਕੀ ਆਉਣ ਲੱਗ ਗਈਆਂ ਸੀ, ਲੱਗ ਗਈ ਨਾ ਹੁਣ ਪੰਜੀਰੀ ਹੁਣ ਲੱਡੂ ਆ ਗਏ ਨਾ, ਫਿਰ ਉੱਥੇ ਲੱਡੂ ਜਲੇਬੀਆਂ ਤੇ ਮਖਾਣਿਆਂ ਤੇ ਹੈਗੀ ਆਪਣੀ ਉਹ। ਕਈ ਵਾਰੀ ਥੋੜਾ ਜਿਹਾ ਇੱਧਰ ਉੱਧਰ ਬੰਦਾ ਜਾਇਆ ਹੁੰਦਾ, ਰੁੱਸ ਕੇ ਕਿੰਨਾ ਕੁ ਚਿਰ ਜਾਓਗੇ ਭੂਆ ਦੇ ਪਿੰਡ? ਭੂਆ ਕਹਿੰਦੇ ਤਿੰਨ ਤਿੰਨ ਚਾਰ ਦਿਨ ਲਾ ਜਾ ਪੁੱਤ, ਗੁੱਸਾ ਠੰਡਾ ਹੋ ਗਿਆ, ਚੱਲ ਜਾ ਹੁਣ ਆਪ ਕੰਮ ਕਰ ਉੱਥੇ ਜਾ ਕੇ। ਆਉਣਾ ਤਾਂ ਉੱਥੇ ਹੀ ਪੈਣਾ ਜੱਦੀ ਘਰਾਂ 'ਚ ਹੀ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਤੁਹਾਡੇ 'ਚ ਆ ਕੇ ਮੈਨੂੰ ਜੀ ਨਹੀਂ ਕਰਦਾ ਹੁੰਦਾ ਮੇਰਾ ਮੈਂ ਜਾਵਾਂ ਜਾਂ ਬੋਲਣੋਂ ਹਟਾਂ, ਪਰ ਮੇਰੇ ਅਗਲੇ ਪ੍ਰੋਗਰਾਮ ਬਣੇ ਹੋਏ ਨੇ, ਤਾਂ ਕਰਕੇ ਮੈਨੂੰ ਤੁਹਾਡੇ ਤੋਂ ਵਿਦਾ ਲੈਣੀ ਪੈਣੀ ਹੈ। ਜਿਉਂਦੇ ਵਸਦੇ ਰਹੋ, ਬਹੁਤ ਬਹੁਤ ਮਿਹਰਬਾਨੀ। ਜਿੰਦਾਬਾਦ ਰਹੋ, ਆਬਾਦ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਬਹੁਤ ਬਹੁਤ ਧੰਨਵਾਦ ਮਾਣਯੋਗ ਮੁੱਖ ਮੰਤਰੀ ਜੀ ਦਾ। ਕੈਬਨਿਟ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ ਦੀ ਅਗਵਾਈ ਹੇਠ ਇਹ ਸ਼ਾਨਦਾਰ ਸਮਾਗਮ ਹੋਇਆ। ਸਾਡੇ ਦਰਮਿਆਨ।